ਆਪਾਂ ਸੌਫਟਵੇਅਰ ਜੀ ਉਸ ਨੂੰ ਤੁਸੀਂ ਲਾਂਚ ਕੀਤਾ, ਉਹ ਕਿਸ ਤਰੀਕੇ ਦੇ ਨਾਲ ਆਪਾਂ ਸਾਰਾ ਕਾਰਜ ਤੁਸੀਂ ਕੀਤਾ?
Isher Micro Media ਸਾਡੀ ਇੱਕ ਐਪ ਹੈ। ਦਰਅਸਲ ਇਸ ਤਰ੍ਹਾਂ ਜੀ, ਜਦੋਂ ਇਹ ਮੇਰਾ ਖਿਆਲ ਹੈ ਨਾਈਨਟੀਨ ਨਾਈਨਟੀ ਸੈਵਨ ਦੇ ਆਸ-ਪਾਸ ਦੀ ਗੱਲ ਹੈ ਕਿਤੇ, ਉਦੋਂ ਕੋ ਦੇਖੋ ਕੰਪਿਊਟਰ ਦੀ ਜਾਣਕਾਰੀ ਉਦੋਂ ਤਾਂ ਵੈਸੇ ਹੀ ਲੋਕਾਂ ਨੂੰ ਬਹੁਤ ਘੱਟ ਹੁੰਦੀ ਸੀ ਨਾ, ਤੇ ਮੈਨੂੰ ਥੋੜ੍ਹੀ ਜਿਹੀ ਇੰਟਰਸਟ ਹੈਗਾ ਸੀ।
ਜੀ। ਹਾਂਜੀ ਜੀ।
ਇੰਟਰਸਟ ਮੈਨੂੰ ਕਿਉਂ ਬਣਿਆ, ਅਸੀਂ ਨਾ ਗੁਟਕੇ ਛਪਾਉਣ ਵਾਸਤੇ ਲੁਧਿਆਣੇ ਮੈਂ ਇੱਕ ਪ੍ਰੈਸ ਦੇ ਵਿੱਚ ਜਾਂਦਾ ਹੁੰਦਾ ਸੀ।
ਜੀ।
ਉੱਥੇ ਮੈਨੂੰ ਜਦੋਂ ਉਹਦੀ ਗੁਟਕੇ ਦੀ ਕੰਪੋਜੀਸ਼ਨ ਹੁੰਦੀ ਸੀ ਨਾ, ਤੇ ਮੈਂ ਮੈਨੂੰ ਉਹਦੇ ਕੋਲ ਬੈਠ ਕੇ ਗਰਮੀ ਦੇ ਵਿੱਚ ਮੈਂ ਜਾਣਾ, ਉਦੋਂ ਦੂਜੀਆਂ ਗੱਡੀਆਂ ਹੁੰਦੀਆਂ ਸੀ ਆਪਣੇ ਬਿਨਾਂ ਏਸੀ ਤੋਂ, ਪੂਰੀ ਪੂਰੀ ਐਨ ਸਿਰੇ ਦੀ ਸਿਖਰ ਦੀ ਧੁੱਪ ਪੈਣੀ ਤੇ ਸਾਰੀ ਦਿਹਾੜੀ ਮੇਰੀ ਉੱਥੇ ਲੱਗ ਜਾਣੀ, ਫਿਰ ਸ਼ਾਮ ਨੂੰ ਦੁਕਾਨ 'ਤੇ ਜਾਣਾ।
ਹਾਂਜੀ। ਹਾਂਜੀ।
ਮੈਂ ਸੋਚਦਾ ਹੁੰਦਾ ਸੀ ਵੀ ਇਹ ਪੁਰਜਾ ਜੇ ਆਪਣੇ ਕੋਲੇ ਹੋਵੇ ਤਾਂ ਇੱਥੇ ਬੈਠ ਕੇ ਕਰ ਲਿਆ ਕਰੀਏ, ਕੰਪਿਊਟਰ ਤੇ ਹੁੰਦਾ ਸੀ ਉੱਥੇ ਉਹਨਾਂ ਕੋਲ।
ਹਾਂਜੀ ਹਾਂਜੀ ਕੰਪਿਊਟਰ ਹੁੰਦਾ ਸੀ।
ਚਲੋ ਫਿਰ ਉਹਨੂੰ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਮੇਰੇ ਮਤਲਬ ਮੇਰੇ ਅੰਦਰ ਸੰਸਕਾਰ ਬਣ ਗਏ ਵੀ ਇਹਦੀ ਬਾਬਤ ਕੋਈ ਜਾਣਕਾਰੀ ਹਾਸਲ ਕਰਨੀ ਚਾਹੀਦੀ ਹੈ।
ਜੀ ਬਾਬਾ ਜੀ।
ਚਲੋ ਇਹ ਤਾਂ ਮੈਂ ਤੁਹਾਨੂੰ ਸ਼ੁਰੂਆਤ ਦੱਸਦਾ ਵੀ ਜਿੱਥੋਂ ਮੈਨੂੰ ਪਤਾ ਲੱਗਿਆ ਵੀ ਇਹ ਕੰਮ ਵੀ ਹੋ ਸਕਦੇ ਨੇ।
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਮੈਂ ਨਾਈਨਟੀਨ ਮੇਰੇ ਖਿਆਲ ਨਾਈਨਟੀ ਸੈਵਨ ਦੇ ਵਿੱਚ ਪਹਿਲੀ ਵਾਰ ਅਮਰੀਕਾ ਆਇਆ ਹੈ ਨਾ।
ਜੀ।
ਉਹਨਾਂ ਦਿਨਾਂ ਦੇ ਵਿੱਚ ਫਿਰ ਮੈਂ ਕੰਪਿਊਟਰ ਲਿਆ ਕੇ ਇੱਕ ਥੋੜ੍ਹਾ ਬਹੁਤਾ, ਉਹਨਾਂ ਦਿਨਾਂ ਦੇ ਵਿੱਚ ਇੱਕ ਕੋਈ ਆਸਟ੍ਰੇਲੀਆ ਤੋਂ ਕੋਈ ਸਰਦਾਰ ਜੀ ਸੀਗੇ, ਨਾਂ ਤਾਂ ਮੈਂ ਹੁਣ ਭੁੱਲਦਾ ਉਹਨਾਂ ਦਾ। ਉਹਨਾਂ ਨੇ ਪਹਿਲਾਂ ਫਲੋਪੀ ਡਿਸਕਾਂ ਹੁੰਦੀਆਂ ਸੀ, ਸ਼ਾਇਦ ਤੁਹਾਨੂੰ ਪਤਾ ਹੋਊਗਾ, ਕੰਪਿਊਟਰ ਦੀਆਂ ਫਲੋਪੀ ਡਿਸਕਾਂ ਹੁੰਦੀਆਂ ਸੀ।
ਹਾਂਜੀ, ਫਲੋਪੀ ਹੁੰਦੀ ਹੁੰਦੀ ਸੀਗੀ ਜੀ, ਫਲੋਪੀ ਹੁੰਦੇ ਸੀਗੇ।
ਉਹ ਇੰਨੇ ਕੁ ਸਾਈਜ਼ ਦੀ ਹੁੰਦੀ ਸੀ, ਮੈਂ ਤਿੰਨ ਚਾਰ ਇੰਚ ਦੀ ਹੋਣੀ ਹੁੰਦੀ ਹੋਣੀ ਹੈ ਨਾ, ਹਾਂ ਛੋਟੀ ਜਿਹੀ ਹੁੰਦੀ ਸੀ।
ਹਾਂਜੀ ਹਾਂਜੀ, ਬਿਲਕੁਲ ਛੋਟੀ ਜਿਹੀ ਹੁੰਦੀ, ਚੌਰਸ। ਹਾਂਜੀ
ਉਹਦੀ ਮੈਮਰੀ ਵੀ ਬਹੁਤ ਘੱਟ ਹੁੰਦੀ ਸੀ, ਉਹ ਮੇਰੇ ਖਿਆਲ ਦਸ ਬਾਰਾਂ ਪੰਦਰਾਂ ਵੀਹ ਐਮ ਦੀ ਐਮ ਬੀ ਦੀ ਹੁੰਦੀ ਹੋਊ, ਮੈਨੂੰ ਬਹੁਤਾ ਮੈਨੂੰ ਪਤਾ ਵੀ ਹੈ ਨਹੀਂ।
ਹਾਂਜੀ, ਇੰਨੀ ਕੁ ਦੀ ਸੀਗੀ ਜੀ।
ਮੇਰੇ ਕੋਲ ਕੰਪਿਊਟਰ ਸੀ, ਉਹ ਕੰਪਿਊਟਰ ਦੀ ਐਵੇਂ ਪੰਜ ਮੈਮਰੀ ਪੰਜ ਛੇ ਜੀ ਬੀ ਦੀ ਹੁੰਦੀ ਸਾਰੀ।
ਹਾਂਜੀ
ਹੁਣ ਦੇਖ ਲਓ ਤੁਸੀਂ, ਜਿਹੜਾ ਮੇਰੇ ਕੋਲ ਆਈਫੋਨ ਆ ਉਹਦੀ ਇੱਕ ਟੈਰਾਬਾਈਟ ਦੀ ਮੈਮਰੀ ਹੈ।
ਹਾਂਜੀ।
ਚਲੋ ਛੱਡੋ। ਉਹਨਾਂ ਨੇ ਨਾ ਕੀ ਕੀਤਾ, ਬੜਾ ਵਧੀਆ ਕੰਮ ਕੀਤਾ ਸੀ ਉਹਨਾਂ ਬੰਦਿਆਂ ਨੇ।
ਜੀ।
ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਡੋਸ ਦੇ ਵਿੱਚ ਉਹਦੀ ਪ੍ਰੋਗਰਾਮਿੰਗ ਕੀਤੀ ਸੀ ਉਹਨੂੰ ਡੋਸ ਦੇ ਵਿੱਚ ਕਰਕੇ।
ਅੱਛਾ ਜੀ।
ਮੈਂ ਉਹ ਦੇਖਿਆ, ਮੈਨੂੰ ਬੜਾ ਚੰਗਾ ਲੱਗਾ। ਮੈਂ ਕਿਹਾ ਵੀ ਇਹ ਬੜਾ ਵਧੀਆ ਤਰੀਕਾ ਇੱਕ ਗੁਰਬਾਣੀ ਦਾ ਮਤਲਬ ਸੰਦੇਸ਼ ਲੋਕਾਂ ਦੇ ਘਰ ਘਰ ਪਹੁੰਚਾਉਣ ਵਾਸਤੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਵਿੰਡੋਜ਼ ਸ਼ੁਰੂ ਹੋ ਗਈਆਂ।
ਜੀ।
ਪਹਿਲਾਂ ਤਾਂ ਮੈਂ ਡੋਸ 'ਤੇ ਚੱਲਦਾ ਸੀ ਨਾ, ਫਿਰ ਫਿਰ ਵਿੰਡੋਜ਼ ਆ ਆ ਗਈਆਂ।
ਹਾਂਜੀ, ਵਿੰਡੋਜ਼ ਆ ਗਿਆ।
ਫਿਰ ਉਹ ਆਪਣੇ ਡਾਕਟਰ ਕੁਲਵੀਰ ਸਿੰਘ ਥਿੰਦ ਨੇ, ਇੱਥੇ ਅਮਰੀਕਾ ਹੀ ਰਹਿੰਦੇ ਨੇ ਉਹ, ਸੈਨ ਮਟਿਓ ਪੈਂਦਾ ਸੈਨ ਫਰਾਂਸਿਸਕੋ ਦੇ ਨੇੜੇ।
ਜੀ। ਜੀ
ਫਿਰ ਉਹਨਾਂ ਨੇ ਨਾ ਜਿਹੜੀਆਂ ਇਹਨਾਂ ਨੂੰ ਡਿਜੀਟਲਾਈਜ਼ ਕਰਕੇ ਉਹਨਾਂ ਨੂੰ ਡਿਸਟਰੀਬਿਊਟ ਕਰਤਾ ਉਹਨਾਂ ਨੇ ਸੀਡੀਆਂ ਬਣਾ ਕੇ।
ਜੀ।
ਫਿਰ ਸੀਡੀਆਂ ਆ ਗਈਆਂ, ਫਲੋਪੀ ਤੋਂ ਬਾਅਦ ਸੀਡੀਆਂ ਆ ਗਈਆਂ। ਤੇ ਮੈਂ ਦੇਖਿਆ ਉਹਨਾਂ ਨੇ ਗੁਰਬਾਣੀ ਤੇ ਕੰਮ ਕੀਤਾ ਸੀ ਜ਼ਿਆਦਾ, ਗੁਰੂ ਗ੍ਰੰਥ ਸਾਹਿਬ ਤੇ ਜਾਂ ਭਾਈ ਗੁਰਦਾਸ ਦੀਆਂ ਵਾਰਾਂ ਤੇ ਕਵਿਤ ਵਗੈਰਾ ਤੇ।
ਜੀ।
ਤੇ ਮੈਂ ਉਹਨਾਂ ਨੂੰ ਵੈਸੇ ਹੀ ਨਾ ਇੱਕ ਵਾਰ ਮੇਰਾ ਮੇਰਾ ਮੇਲ ਨਹੀਂ ਹੋਇਆ ਉਹਨਾਂ ਦੇ ਨਾਲ, ਫੋਨ ਤੇ ਗੱਲ ਹੋਈ ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕੀਤਾ ਉਹ ਜਿਹੜੀ ਉਹਨਾਂ ਦੀ ਮਤਲਬ ਸਰਵਿਸਿਜ਼ ਨੂੰ, ਹੈ ਨਾ।
ਜੀ। ਜੀ।
ਤੇ ਫਿਰ ਮੈਂ ਉਹਨਾਂ ਨੂੰ ਵੈਸੇ ਹੀ ਕਿਹਾ, ਮੈਂ ਕਿਹਾ ਵੀ ਇੱਕ ਕੰਮ ਜੇ ਹੋ ਜਾਵੇ ਮਹਾਨ ਕੋਸ਼, ਤੁਸੀਂ ਉਹਦੇ ਤੇ ਕੰਮ ਕਰ ਲਵੋ।
ਜੀ।
ਉਹ ਮੈਨੂੰ ਕਹਿੰਦੇ ਵੀ ਦੇਖੋ ਐ ਵੀ ਮੈਂ ਸਾਡੀ ਜਿਹੜੀ ਟੀਮ ਹੈਗੀ ਆ, ਜਿੰਨਾ ਕੰਮ ਅਸੀਂ ਕਰ ਸਕਦੇ ਹਾਂ ਵੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕਰੀ ਜਾਂਦੇ ਹਾਂ, ਵੀ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਪੂਰੇ ਫੁੱਲ ਟਾਈਮ ਵਾਲੇ ਡੈਡੀਕੇਟਿਡ ਬੰਦੇ ਨਹੀਂ ਹੈਗੇ।
ਜੀ। ਜੀ ਬਾਬਾ ਜੀ।
ਅਤੇ ਉਹਨੇ ਮੇਰੇ ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦੇ ਕਹਿੰਦੇ ਵੀ ਤੁਹਾਨੂੰ ਇੰਟਰਸਟ ਹੈਗਾ, ਇਹੋ ਜਿਹੇ ਕੰਮ ਤਾਂ ਤੁਹਾਨੂੰ ਕਰਨੇ ਚਾਹੀਦੇ ਨੇ, ਮਤਲਬ ਜਿੱਥੋਂ ਸ਼ੁਰੂਆਤ ਹੋਈ।
ਹਾਂਜੀ। ਜੀ।
ਫਿਰ ਮੈਂ ਵੀ ਇਹ ਗੱਲ ਸੋਚੀ, ਮੈਂ ਕਿਹਾ ਵੀ ਗੱਲ ਤਾਂ ਇਹਨਾਂ ਨੇ ਸਹੀ ਕਹੀ ਆ ਵੀ ਜਿਹੜੇ ਇਹ ਬੰਦੇ ਪ੍ਰੋਫੈਸ਼ਨਲ ਹੋ ਕੇ ਆਪਣਾ ਕੰਮਕਾਰ ਕਰਕੇ, ਠੀਕ ਹੈ, ਫੇਰ ਵੀ ਇੰਨੀ ਇੰਨੀ ਸਰਵਿਸਿਜ਼ ਆਪਣੀਆਂ ਦੇਈ ਜਾਂਦੇ ਨੇ, ਵੀ ਸਾਡਾ ਤਾਂ ਕੰਮ ਹੀ ਇਹ ਆ, ਸਾਨੂੰ ਤਾਂ ਹੋਰ ਕੁਛ ਕਰਨਾ ਨਹੀਂ ਚਾਹੀਦਾ, ਸਾਡਾ ਸਾਨੂੰ ਤਾਂ ਰਸਤਾ ਹੀ ਇਹ ਫੜਨਾ ਚਾਹੀਦਾ।
ਹੂੰ। ਹਾਂਜੀ। ਜੀ। ਜੀ।
ਅਤੇ ਫਿਰ ਪਹਿ ਸਭ ਤੋਂ ਪਹਿਲਾਂ ਮੈਂ ਮਹਾਨ ਕੋਸ਼ 'ਤੇ ਕੰਮ ਕੀਤਾ ਜੀ।
ਠੀਕ ਹੈ ਜੀ।
ਮਹਾਨ ਕੋਸ਼ 'ਤੇ ਕੰਮ ਕਰਨਾ ਮੈਂ ਹੱਥ ਤਾਂ ਪਾ ਲਿਆ, ਪਰ ਉਹ ਉਹ ਕੰਮ ਇੰਨਾ ਆਸਾਨ ਹੈ ਨਹੀਂ ਸੀ। ਦੇਖੋ, ਜੇ ਤਾਂ ਕੋਈ ਆਮ ਕੰਪੋਜੀਸ਼ਨ, ਕੋਈ ਕੋਈ ਚੀਜ਼ ਤੁਸੀਂ ਟਾਈਪ ਵੀ ਕਰਨੀ ਹੈ ਨਾ ਪੰਜਾਬੀ ਦੇ ਵਿੱਚ, ਤੁਸੀਂ ਜਿੰਨਾ ਮੈਟਰ ਵੀ ਲੰਮਾ ਵੀ ਹੋ ਸਕਦਾ, ਛੋਟਾ ਵੀ ਹੋ ਸਕਦਾ, ਉਹ ਡਿਫਰੈਂਟ ਚੀਜ਼ ਹੈ।
ਜੀ। ਜੀ ਬਾਬਾ ਜੀ।
ਉਦੋਂ ਨਾਲ ਇੰਨੀ ਟੈਕਨੋਲੋਜੀ ਵੀ ਹੈ ਨਹੀਂ ਸੀ। ਉਹਦੇ ਮਹਾਨ ਕੋਸ਼ ਦੇ ਵਿੱਚ ਪੰਜਾਬੀ ਵੀ ਹੈ, ਮਹਾਨ ਕੋਸ਼ ਦੇ ਵਿੱਚ ਮਤਲਬ ਹਿੰਦੀ, ਦੇਵਨਾਗਰੀ ਦੀ ਮਤਲਬ ਟਾਈਪਿੰਗ ਵੀ ਹੈਗੀ ਆ। ਸਭ ਤੋਂ ਵੱਡੀ ਚੀਜ਼ ਉਹਦੇ ਵਿੱਚ ਜਿਹੜੀ ਪਰਸੀਅਨ ਜਿਹੜੇ ਵਰਡ ਨੇ, ਅਰਬੀ ਦੇ, ਫਾਰਸੀ ਦੇ, ਹੈ ਨਾ, ਉਹ ਵੀ ਉਹਦੇ 'ਚ ਹੈਗੇ ਨੇ।
ਜੀ। ਜੀ ਬਾਬਾ ਜੀ।
ਉਹਨਾਂ ਦੀ ਕੰਪੋਜੀਸ਼ਨ ਦੀ, ਉਹਨਾਂ ਦੀ ਟਾਈਪਿੰਗ ਦੀ ਬਹੁਤ ਵੱਡੀ ਸਮੱਸਿਆ ਸੀ ਅਤੇ ਉਹਦੇ ਵਾਸਤੇ ਮੈਨੂੰ ਬੜੀ ਜੱਦੋ ਜਹਿਦ ਕਰਨੀ ਪਈ।
ਹੂੰ।
ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇੱਥੇ ਕਰਕੇ ਵੀ ਆਪਣਾ ਮਸਲਾ ਇਹ ਅੜਿਆ ਹੋਇਆ। ਫਿਰ ਮੈਂ ਉਹਨਾਂ ਨੂੰ ਇੱਕ ਬੰਦੇ ਦੀ ਦੱਸ ਪਾਈ, ਆਪਣੇ ਇੱਥੇ ਟੋਰਾਂਟੋ ਸਰਦਾਰ ਕਿਰਪਾਲ ਸਿੰਘ ਜੀ ਪੰਨੂ ਨੇ। ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਹ ਸਾਡੇ ਰਾੜਾ ਸਾਹਿਬ ਦੇ ਬਿਲਕੁਲ ਗੁਆਂਢੀ ਨਿਕਲੇ।
ਠੀਕ ਹੈ ਜੀ।
ਪਰ ਮਤਲਬ ਮੈਂ ਇਹ ਕਈ ਵਾਰ ਸੋਚਦਾ ਹੁੰਦਾ ਵੀ ਜਦੋਂ ਤੁਹਾਡੀ ਨੀਅਤ ਸਿੱਧੀ ਹੁੰਦੀ ਹੈ ਨਾ, ਫਿਰ ਪਰਮਾਤਮਾ ਵੀ ਕੋਈ ਨਾ ਕੋਈ ਇਹੋ ਜਿਹੀ ਬਣਤ ਬਣਾ ਦਿੰਦਾ, ਤੁਹਾਨੂੰ ਰਾਹ ਮਿਲ ਜਾਂਦਾ।
ਹਾਂਜੀ। ਜੀ ਬਾਬਾ ਜੀ।
ਜੇ ਤੁਸੀਂ ਸਹੀ ਨੀਤ ਨਾਲ ਕੰਮ ਕਰਦੇ ਹੋ ਨਾ, ਤੁਹਾਨੂੰ ਤੁਹਾਡੇ ਸਹਿਯੋਗੀ, ਤੁਹਾਨੂੰ ਸਪੋਰਟ ਕਰਨ ਵਾਲੇ ਬੰਦੇ ਇਹੋ ਜਿਹੇ ਮਿਲ ਜਾਂਦੇ ਨੇ, ਜਿਹਦੇ ਵਿੱਚ ਕੰਮ ਜਿਹੜਾ ਮੈਂ ਸੋਚਦਾ ਹੁੰਦਾ ਕਈ ਵਾਰ, ਜਿਹੜਾ ਸਭ ਤੋਂ ਔਖਾ ਕੰਮ ਸੀ ਉਹਨੂੰ ਮੈਂ ਸਭ ਤੋਂ ਪਹਿਲਾਂ ਹੱਥ ਪਾਇਆ।
ਜੀ।
ਜਦੋਂ ਮੇਰਾ ਉਹ ਕੰਮ ਚਲੋ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮੁਕੰਮਲ ਹੋ ਗਿਆ, ਫਿਰ ਮੈਨੂੰ ਬਾਕੀ ਦੇ ਕੰਮ ਮੁਸ਼ਕਲ ਨਹੀਂ ਲੱਗਦੇ ਹੁਣ ਕੋਈ ਵੀ, ਜਿਹੜੇ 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 ਵੀ ਜਿੰਨੇ ਕੁ ਮੈਂ ਜਦ ਤੋਂ ਬਾਅਦ ਕੀਤੇ ਨੇ।
ਜੀ। ਜੀ।
ਅਤੇ ਮੇਰਾ ਮਤਲਬ ਵੀ ਉੱਥੋਂ ਮੈਨੂੰ ਉਹਨਾਂ ਬੰਦਿਆਂ ਤੋਂ ਪ੍ਰੇਰਨਾ ਮਿਲੀ ਵੀ ਜਿਹੜੇ ਡਾਕਟਰ ਹੋ ਕੇ, ਇੰਜੀਨੀਅਰ ਹੋ ਕੇ, ਆਪਣੇ ਪ੍ਰੋਫੈਸ਼ਨਲ ਬੰਦੇ ਹੋ ਕੇ ਉਹ ਗੁਰਬਾਣੀ ਦੀ ਇਸ ਤਰ੍ਹਾਂ ਦੀ ਸੇਵਾ ਕਰ ਸਕਦੇ ਨੇ, ਵੀ ਅਸੀਂ ਆਪਣਾ ਅਸੀਂ ਸਾਡਾ ਤਾਂ ਰਸਤਾ ਹੀ ਇਹ ਹੈ, ਸਾਨੂੰ ਤਾਂ ਕਰਨਾ ਹੀ ਇਹ ਕੰਮ ਚਾਹੀਦਾ।
ਜੀ ਬਾਬਾ ਜੀ। ਹਾਂਜੀ। ਜੀ।
ਜਿੰਨੀ ਕਿਸੇ ਕੋਲ ਸਮਰੱਥਾ ਹੈਗੀ ਆ, ਜਿੰਨੀ ਕਿਸੇ ਕੋਲੇ ਮਤਲਬ ਲਿਆਕਤ ਹੈਗੀ ਹੈ, ਉਹਨੂੰ ਯੂਟੀਲਾਈਜ਼ ਕਰਨਾ ਚਾਹੀਦਾ ਜੀ।
ਹੂੰ। ਜੀ। ਤੇ ਹੁਣ ਐਂਡਰਾਇਡ ਵੀ ਐਪ ਹੈ ਤੇ ਨਾਲ ਆਈਫੋਨ ਦੇ ਵਿੱਚ ਵੀ ਆਈ ਓ ਐਸ ਦੋਵੇਂ ਹੀ ਇਹ ਇਹ ਕਿਤੇ ਵੀ ਬੈ- ਬੰਦਾ ਬੈਠਾ ਇਹਨੂੰ ਇੰਸਟਾਲ ਕਰ ਸਕਦਾ ਹੈ।
ਜੀ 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 ਹਾਂ, ਇੰਸਟਾਲ ਕਰ ਸਕਦਾ, ਜਿਸ ਤਰ੍ਹਾਂ ਪਲੇ ਸਟੋਰ 'ਤੇ ਹੈਗੀ ਆ Isher Micro Media app ਹੈ, ਇਸੇ ਤਰ੍ਹਾਂ ਜਿਹੜਾ ਐਪਲ ਵਾਲਾ ਸਟੋਰ ਹੈਗਾ, ਐਪ ਸਟੋਰ ਆ ਮੇਰੇ ਖਿਆਲ ਉਹਦਾ, ਉਹਨੂੰ ਆਪਾਂ ਕਹਿੰਦੇ ਹਾਂ, ਉਹਦੇ 'ਤੇ ਵੀ ਤੁਸੀਂ ਆਪਣੇ ਐਪ ਨੂੰ ਡਾਊਨਲੋਡ ਕਰ ਸਕਦੇ ਹੋ।
ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ ਬਾਬਾ ਜੀ। ਜੀ।
ਮੈਂ ਪਿੱਛੇ ਜਿਹੇ ਉਹਦੇ ਵਿੱਚ ਕਾਫੀ ਮਤਲਬ ਐਡੀਸ਼ਨਾਂ ਕੀਤੀਆਂ ਨੇ।
ਜੀ।
ਹੈ ਤਾਂ ਐਪ ਤਾਂ ਬਹੁਤ ਕਿੰਨੇ ਸਾਲਾਂ ਤੋਂ ਚੱਲੀ ਆਉਂਦੀ ਹੈ। ਸਭ ਤੋਂ ਪਹਿਲਾਂ ਮੈਂ ਕੰਪਿਊਟਰ ਦਾ ਵੀ ਜਿਹੜਾ ਵਿੰਡੋ ਬੇਸ ਪ੍ਰੋਗਰਾਮ ਵੀ ਬਣਾਇਆ ਹੋਇਆ, ਜਿਹੜਾ ਦਰਬਾਰ ਸਾਹਿਬ ਵੀ ਜਿਹੜਾ ਹੁੰਦਾ ਨਾ ਆਪਣੇ ਕੀਰਤਨ ਚੱਲਦਾ, ਉੱਥੋਂ ਜਿਹੜੀਆਂ ਉੱਥੇ ਸਕਰੀਨਾਂ ਲੱਗੀਆਂ ਨੇ ਆਪਣੇ ਵੱਡੀਆਂ ਸਕਰੀਨਾਂ ਲਾਈਆਂ ਨੇ ਉੱਥੇ ਉਹਨਾਂ ਨੇ ਪਰਕਰਮ ਪਰਕਰਮਾਂ ਦੇ ਵਿੱਚ ਉਹ ਆਪਣੇ ਵਾਲੇ ਸਾਫਟਵੇਅਰ ਚੱਲਦਾ ਉੱਥੇ ਵੀ, Isher Micro Media ਚੱਲਦਾ, ਜਿਹੜਾ ਵਿੰਡੋ ਬੇਸ ਆ ਜਿਹੜਾ।
ਜੀ। ਹੂੰ ਹੂੰ। ਜੀ ਬਾਬਾ ਜੀ। ਜੀ, ਉਹ ਡਿਸਕਸ ਬਾਹਰ ਬਾਹਰ ਲਾਈ ਪਰਿਕਰਮਾ 'ਚ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਜਿਹੜਾ ਉਹ ਮਤਲਬ ਉੱਥੇ ਉਹ ਜਿਹੜੇ ਆਪਰੇਟਰ ਚਲਾਉਂਦੇ ਨੇ।
ਚੜ੍ਹਦੀ ਕਲਾ ਬਾਬਾ ਜੀ। ਹਾਂਜੀ, ਥੱਲੇ ਡਿਸਪਲੇ ਹੁੰਦੀ ਹੈ ਜਿਹੜੀ ਉਹਦੇ ਤੇ, ਜਿਹੜਾ ਗੁਰਬਾਣੀ ਡਿਸਪਲੇ ਹੁੰਦੀ ਹੈ।
ਹਾਂਜੀ ਹਾਂਜੀ, ਜਿਹੜਾ ਜਿਹੜਾ ਗੁਰਬਾਣੀ ਡਿਸਪਲੇ ਹੁੰਦਾ ਉੱਥੇ ਤਖਤ ਅਬਚਲ ਨਗਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਉੱਥੇ ਵੀ ਉਹੀ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਜਿਹੜੇ ਆਪਣੇ ਮੈਂ ਬੰਗਲਾ ਸਾਹਿਬ ਜਾਂਦਾ ਰਹਿਣਾ, ਉੱਥੇ ਬੰਗਲਾ ਸਾਹਿਬ ਜਾਂ ਦਿੱਲੀ ਦੇ ਜਿੰਨੇ ਵੀ ਗੁਰਦੁਆਰੇ ਨੇ ਉੱਥੇ ਵੀ ਇਹ ਪ੍ਰੋਗਰਾਮ ਚੱਲਦਾ।
ਹਾਂਜੀ ਜੀ,
ਬਾਕੀ ਬਹੁਤੀਆਂ ਥਾਵਾਂ 'ਤੇ ਜਿਹੜੇ ਹੈਗੇ ਨੇ ਨਾ ਆਪਣੇ ਜਿਹੜੇ ਇਤਿਹਾਸਕ ਗੁਰਦੁਆਰੇ ਸਾਹਿਬਾਨ ਨੇ, ਉੱਥੇ ਉਹ ਪ੍ਰੋਗਰਾਮ ਚੱਲਦਾ।
ਹਾਂਜੀ। ਸੋ ਪੰਥ ਨੂੰ ਬਾਬਾ ਜੀ ਮਿਲੀ ਹੋਈ ਇਹ ਪਹਿਲੀ ਡਿਜੀਟਲ ਗੁਰਬਾਣੀ ਐਪਲੀਕੇਸ਼ਨ ਸੀ, ਸੌਫਟਵੇਅਰ ਸੀਗਾ ਪਹਿਲੀ ਸੀਗੀ, ਉਸ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਸੀ ਇੱਦਾਂ ਦਾ।
ਉਸ ਤਰ੍ਹਾਂ ਦੀ ਪਹਿਲੀ ਸੀ ਜੀ ਇਹ। ਉਸ ਉਸ ਨਹੀਂ, ਆਪਾਂ ਐ ਨਹੀਂ ਕਹਿ ਸਕਦੇ ਕੁਛ ਨਹੀਂ, ਕੁਛ ਵੀ ਨਹੀਂ ਸੀ।
ਹੂੰ ਜੀ
ਉਸ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਤਾਂ ਦਿੱਤੀਆਂ ਨੇ, ਜਿੱਥੋਂ ਫਲਾਪ ਦੇਖੋ, ਉਹ ਮੈਂ ਕਹਿੰਦਾ ਉਦੋਂ ਇਹੋ ਹੀ ਬਹੁਤ ਵੱਡਾ ਕੰਮ ਸੀਗਾ ਜੀ।
ਜੀ, ਉਹ ਹਾਂਜੀ ਫਲੋਪੀ ਵਾਲਾ ਸੀਗਾ। ਹਾਂਜੀ, ਕਿਉਂਕਿ ਉਸ ਟੈਕਨੋਲੋਜੀ ਦੇ ਹਿਸਾਬ ਨਾਲ।
ਜਦੋਂ ਬੰਦੇ ਜਦੋਂ ਕੁਛ ਵੀ ਨਹੀਂ ਸੀ, ਜਿਹਨੇ ਜਿਹੜੇ ਤੁਸੀਂ ਕੁਛ ਵੀ ਨਹੀਂ ਤੇ ਆ ਗਏ ਨਾ ਜੀ, ਜਦੋਂ ਕੁਛ ਵੀ ਨਹੀਂ ਸੀਗਾ ਇਸ ਮਾਮਲੇ 'ਚ, ਜਿਨ੍ਹਾਂ ਬੰਦਿਆਂ ਨੇ ਉਦੋਂ ਮਿਹਨਤ ਕੀਤੀ, ਮੇਰੇ ਹਿਸਾਬ ਨਾਲ ਤਾਂ ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਵੱਡੀ ਸੀ।
ਹਾਂਜੀ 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 ਹਾਂਜੀ, ਉਦੋਂ ਮਿਹਨਤ ਕੀਤੀ ਹੈ ਉਹਨਾਂ ਦੀ ਵੱਡੀ।
ਆਪਾਂ ਉਸ ਚੀਜ਼ ਨੂੰ ਡਿਸਕਾਰਡ ਥੋੜ੍ਹੀ ਕਰ ਸਕਦੇ ਹਾਂ ਜੀ, ਠੀਕ ਹੈ ਨਾ।
ਹਾਂਜੀ ਜੀ ਜੀ ਹੂੰ
ਤੇ ਦੂਜਾ ਜਿਵੇਂ ਡਾਕਟਰ ਸਾਹਿਬ ਨੇ ਕੰਮ ਕੀਤਾ ਆਪਣੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਤੇ ਜਾਂ ਹੋਰ ਜਿਹੜੇ ਸਿੱਖ ਸਕ੍ਰਿਪਚਰਸ ਹੈਗੇ ਨੇ, ਦੇਖੋ ਉਹਨਾਂ ਦੀ ਆਪਣੀ ਆਪਣੀ ਥਾਂ ਤੇ ਕੰਟਰੀਬਿਊਸ਼ਨ।
ਹੂੰ ਜੀ
ਦੇਖੋ ਮੈਂ ਇੱਕ ਚੀਜ਼ ਨੋਟ ਕੀਤੀ ਹੈ ਜੀ, ਇਹ ਇਸ ਚੀਜ਼ ਦਾ ਕਈ ਵਾਰ ਅਫਸੋਸ ਵੀ ਹੁੰਦਾ, ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਨਾ, ਜਿਹੜੇ ਸੰਸਥਾਵਾਂ ਦੇ ਇੰਸਟੀਟਿਊਸ਼ਨਸ ਦੇ ਕਰਨ ਵਾਲੇ ਕੰਮ ਸੀ, ਯੂਨੀਵਰਸਿਟੀਆਂ ਦੇ ਕੰਮ ਕਰਨ ਵਾਲੇ ਸੀਗੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰਨ ਵਾਲੇ ਕੰਮ ਸੀਗੇ,
ਜੀ ਜੀ ਬਾਬਾ ਜੀ ਹਾਂਜੀ
ਅਫਸੋਸ ਦੀ ਗੱਲ ਇਹ ਹੈ ਵੀ ਉਹਨਾਂ ਦੇ ਕਰਨ ਦੀ ਬਜਾਏ ਇਹ ਕੰਮ ਇੰਡੀਵਿਜੂਅਲਸ ਨੇ ਕੀਤੇ ਨੇ। ਠੀਕ ਹੈ, ਠੀਕ ਹੈ, ਮੇਰੇ ਪਿੱਛੇ ਇੱਕ ਸੰਸਥਾ ਹੈ ਨਾ, ਮੇਰੇ ਵਾਸਤੇ ਕੰਮ ਕਰਨਾ ਫੇਰ ਵੀ ਆਸਾਨ ਆ। ਜਦੋਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਤਾਂ ਮਤਲਬ ਸਾਡੀ ਸੰਸਥਾ ਦੇ ਵਿੱਚ ਵੀ ਮੇਰਾ ਕੋਈ ਇੰਨਾ ਵੱਡਾ ਨਾਂ ਨਹੀਂ ਸੀ, ਮੈਂ ਆਮ ਜਿਸ ਤਰ੍ਹਾਂ ਆਮ ਸੇਵਾਦਾਰ ਨੇ, ਬਤੌਰ ਸੇਵਾਦਾਰ ਉੱਥੇ ਸੇਵਾ ਕਰਦਾ ਸੀ। ਮਤਲਬ ਜਿਹੜੀ ਸ਼ੁਰੂਆਤ ਹੋਈ ਹੈ ਨਾ, ਉਹ ਇੰਡੀਵਿਜੂਅਲ ਤੋਂ ਹੋਈ ਹੈ।
ਜੀ ਬਾਬਾ ਜੀ
ਜਿਹੜੇ ਕੰਮ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਦੇ ਅੰਦਰ ਜਨੂੰਨ ਆ ਨਾ ਕਰਨ ਦਾ ਵੀ ਅਸੀਂ ਸਾਨੂੰ ਸਾਨੂੰ ਕੌਮ ਵਾਸਤੇ ਕੁਝ ਕਰਨਾ ਚਾਹੀਦਾ, ਗੁਰਬਾਣੀ ਦੇ ਗੁਰਮਤਿ ਦੇ ਪ੍ਰਚਾਰ ਵਾਸਤੇ ਜਿਹੜੇ ਅੱਜ ਕੱਲ੍ਹ ਦੇ ਰਿਸੋਰਸਸ ਹੈਗੇ ਨੇ ਉਹਨਾਂ ਨੂੰ ਉਹਨਾਂ ਤੋਂ ਸਾਨੂੰ ਫਾਇਦਾ ਲੈਣਾ ਚਾਹੀਦਾ।
ਹਾਂਜੀ, ਕਰਨਾ ਚਾਹੀਦਾ ਜੀ,
ਦੇਖੋ ਕੋਈ ਚੀਜ਼ ਦਾ ਉਹਦੇ ਫਾਇਦੇ ਵੀ ਨੇ ਤੇ ਨੁਕਸਾਨ ਵੀ ਨੇ, ਠੀਕ ਹੈ।
ਨੁਕਸਾਨ ਜੀ ਬਾਬਾ ਜੀ
ਜੇ ਆਪਾਂ ਕਹਿੰਦੇ ਹਾਂ ਵੀ ਇੰਟਰਨੈਟ ਤੇ ਕੰਪਿਊਟਰ ਦੇ ਜਾਂ ਫੋਨ ਦੇ ਸਾਨੂੰ ਨੁਕਸਾਨ ਨੇ, ਉਹ ਉਹ ਚੀਜ਼ਾਂ ਨੂੰ ਅਸੀਂ ਰੀਅਲਾਈਜ਼ ਕਰਦੇ ਹਾਂ, ਆਪਣੇ ਬੱਚਿਆਂ ਨੂੰ ਰੋਕਦੇ ਹਾਂ, ਠੀਕ ਹੈ ਕਿ ਨਹੀਂ?
ਜੀ
ਪਰ ਸਾਨੂੰ ਦੂਜੇ ਪਾਸੇ ਵੀ ਇਹਦੇ ਮਤਲਬ ਥੋੜ੍ਹੀ ਸਾਡੀ ਸੋਚ ਪੋਜ਼ੀਟਿਵ ਵੀ ਹੋਣੀ ਚਾਹੀਦੀ ਹੈ, ਇਹਦੇ ਸਾਨੂੰ ਫਾਇਦੇ ਵੀ ਬਹੁਤ ਨੇ, ਸਾਨੂੰ ਕਿੰਨੀ ਇਨਫੋਰਮੇਸ਼ਨ ਮਿਲਦੀ ਹੈ।
ਜੀ ਜੀ
ਅਸੀਂ ਜੇ ਇੱਥੇ ਕੰਪਿਊਟਰ ਇਸ ਟੈਕਨੋਲੋਜੀ ਤੋਂ ਸਾਨੂੰ ਹੋਰ ਇਨਫੋਰਮੇਸ਼ਨ ਮਿਲ ਸਕਦੀ ਹੈ, ਸਾਨੂੰ ਗੁਰਬਾਣੀ ਦੀ ਗੁਰਮਤਿ ਦੀ ਇਨਫੋਰਮੇਸ਼ਨ ਵੀ ਮਿਲਣੀ ਚਾਹੀਦੀ ਹੈ।
ਜੀ ਬਿਲਕੁਲ
ਇਸ ਕਰਕੇ ਦੇਖੋ ਜਿਹੜਾ ਵੀ ਤੁਹਾਡੇ ਕੋਲੇ ਕੋਈ ਰਿਸੋਰਸ ਹੈਗਾ ਨਾ, ਜਿਹੜਾ ਵੀ ਤੁਹਾਡੇ ਕੋਲ ਕੋਈ ਗੁਰਬਾਣੀ ਦਾ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ, ਉਹਨੂੰ ਗ੍ਰੈਬ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ।
ਜੀ ਬਾਬਾ ਜੀ।
ਇਹ ਇੱਕ ਇਹੋ ਜਿਹਾ ਜ਼ਰੀਆ ਹੈਗਾ, ਮੈਂ ਜਿਹੜੇ ਤਰੀਕੇ ਦੇ ਨਾਲ ਜਿਹੜੀ ਜਿੰਨੀ ਸ਼ਿੱਦਤ ਦੇ ਨਾਲ ਇਸ ਸੋਰਸ ਨੂੰ ਮਤਲਬ ਯੂਜ਼ ਕਰਕੇ ਗੁਰਬਾਣੀ ਦਾ ਗੁਰਮਤਿ ਦਾ ਪ੍ਰਚਾਰ।